ਕਿਉਂ?
ਇਹ ਵਧੀਆ ਘਿਓ ਆ ਆਪਣੇ ਘਰ ਦਾ।
ਉਹ ਤਾਂ ਹੀ ਮੈਂ ਕਹਿੰਦਾ, ਮੈਂ ਦੁੱਧ ਪੀ ਕੇ ਦੇਖਿਆ ਨਾ ਘਰੇ, ਘਰ ਵਾਲੀ ਕਹਿੰਦੀ ਇੰਨੀ ਮਲਾਈ ਲੱਗੀ ਹੋਈ, ਇਸ ਪਿਓਰ ਹੈਗਾ।
ਹਾਂ,
ਮੈਂ ਕਿਹਾ ਠੀਕ ਹੈ।
ਦੁੱਧ ਲੈ ਕੇ ਗਏ ਤੇ?
ਉਹ ਦਿੱਤਾ ਤੇ।
ਹੁਣ ਨੇੜੇ ਹੁੰਦਾ। ਹਾਂ, ਦੁੱਧ ਹੀ ਦੋ ਦੋ ਲੀਟਰ ਤੁਸੀਂ ਨਹੀਂ ਪਾਇਆ ਸੀ?
ਇਹਨਾਂ ਨੇ ਪਾਇਆ ਤੀ, ਮੇਰੇ ਤੋਂ ਚੋਰੀਆਂ ਪਾਇਆ ਤੀ, ਦੱਸਿਆ ਨਹੀਂ ਮੈਨੂੰ ਇਹਨਾਂ ਨੇ।
ਚੋਰੀਆਂ ਕਿਉਂ ਪਾਇਆ? ਕਿ ਆਪ ਗਿਆ ਉਹਨੇ?
ਆਹ ਪਾ ਦੋ ਇਹਦੇ ਵਿੱਚ ਹਲਦੀ ਹਲਦੀ ਚ।
ਐ ਨਾ ਕਰੋ, ਉਹ ਸਾਹਮਣੇ ਕਿਹਾ ਉਹਨੇ, ਕਹਿੰਦਾ ਭਾਈ ਦੋ ਦੋ ਲੀਟਰ ਕਹਿੰਦਾ ਇਹ ਬੜੀ ਬੋਤਲ ਤੇ ਕਹਿੰਦਾ ਦੁੱਧ ਪਾ ਦੇ,
ਉਹ ਹੱਸਦੀ ਆ ਭਈਆ, ਹੱਸਦੀ ਹੂੰ।
ਹੂੰ।
ਆਹ ਪਾ ਦੋ, ਆਹ ਇਹਦੇ ਵਿੱਚ ਇਕੱਠੇ ਕਰ ਦਿਓ ਦੋਹੇ।
ਚੋਰੀ ਕਿਉਂ ਪਾਇਆ? ਇਹ ਚਲ ਡੱਬੇ ਫਿਰ ਮੈਂ ਦੇ ਜਾਵਾਂਗਾ ਜਦੋਂ ਆਊਂਗਾ।
ਨਹੀਂ, ਆ ਤਾਂ ਤੂੰ ਰੱਖ ਲਈ।
ਨਹੀਂ ਯਾਰ, ਡੱਬੇ ਸਾਰੇ ਲੈ ਲੈਣੇ, ਮੇਰਾ ਅਚਾਰ ਅਚਾਰ ਪਾਉਣਾ।
ਆਹ ਗਿੱਲਾ ਨਹੀਂ ਲਿਫਾਫਾ ਕੋਈ ਨਾ।
ਆਹ ਹੱਥ ਲੱਗ ਗਏ ਮੇਰੇ।
ਅੱਛਾ,
ਹੂੰ। ਮੈਂ ਘੀ ਦਾ ਲਾ ਲਈ ਪੈਸੇ ਤੇ ਹਲਦੀ ਤੇ ਚੱਲ ਮਰਜ਼ੀ ਹੈ।
ਘੀ ਦੇ ਮੈਂ ਕੀ ਲੈਣਾ ਨੇ ਤਾਂ ਮੈਨੂੰ।
ਉੱਥੇ ਸਾਰੇ ਮਿਲਣ ਵਾਲੇ ਮੇਰੇ
ਹੂੰ।
ਹਾਂ, ਫਿਰ ਉਰੇ ਛੱਡ ਜਾਂਦੇ, ਤੁਸੀਂ ਮਿਲੇ ਆਉਂਦੇ।
ਕਿਤੇ ਕਿਤੇ ਰਕਾਈ ਕਰੂਗਾ। ਨਹੀਂ, ਉਹ ਕੱਲ ਪਰਸੋਂ ਜੇ ਟਾਈਮ ਲੱਗਿਆ ਨਾ, ਹੁਣ ਤੁਹਾਡਾ ਕਿ ਮੱਝਾਂ ਦਾ ਕੰਮ, ਕੱਲ ਪਰਸੋਂ ਜੇ ਕਦੇ ਟਾਈਮ ਲੱਗਿਆ ਆਏ ਮੈਂ ਫੋਨ ਕਰਾਂਗਾ।
ਹਾਂ, ਅਸੀਂ ਦੀ
ਬਣਦਾ ਹੁੰਦਾ ਕਮਾਈ ਕਮਾਈ ਕੁਛ ਨਹੀਂ ਹੈਗਾ।
ਨਾ, ਆ ਕਿਉਂ ਤਾਂ ਨਹੀਂ ਖਾ ਰਿਹਾ ਸੀ।
ਆਪਣ ਖਾਣ ਜੋਗੇ ਹੀ ਨੇ। ਚਾਰ ਵਜੇ ਉੱਠਣਾ ਥੋੜਾ, ਚਾਰ ਵਜੇ ਉੱਠਣਾ, ਚਾਰ ਵਜੇ ਉੱਠ ਕੇ ਲਾ ਲਾ ਤਿੰਨ ਘੰਟੇ ਦੀ ਰਾਤ ਦੀ ਡਬਲ ਡਿਊਟੀ ਬਣਦੀ ਹੈ।
ਹੋਰ ਕੀ ਕਰੀਏ ਫਿਰ, ਜੱਟਾਂ ਦੇ
ਫਿਰ ਨੌਕਰੀ ਕਰੀਏ ਕਿੱਥੋਂ?
ਜੱਟਾਂ ਦੇ ਕੰਮ ਕੰਮੇ ਆਏ ਜਿਹੜੇ, ਹੁਣ ਖਰਚਾ ਮੂਹਰੇ, ਕੀ ਕਰੀਏ।
ਠੀਕ ਹੈ, ਠੀਕ ਹੈ।
ਉੱਥੇ ਤਾਂ ਕ- ਪਰਸੋਂ ਵੀ ਸੀ ਗਏ ਤਿਰਪੜੀ ਚ, ਕੱਲ ਵੀ ਗਏ ਸੀ।
ਹਾਂ, ਉਹ ਪੱਕਾ। ਕੱਲ ਵੀ ਜਾ ਕੇ ਆਏ ਆ।
ਬਸ ਦਿਮਾਗ ਚੋਂ ਪੈਂਟ ਲੈ ਕੇ ਆਇਆ ਮੈਂ ਮੇਰੇ
ਕੀ ਕੀ ਲਿਆ?
ਕੱਪੜੇ ਕੱਪੜੇ।
ਵਾਸਤੇ ਕੱਪੜੇ, ਵਿਆਹ ਏ ਰਿਸ਼ਤੇਦਾਰੀ ਚ।
ਕੱਪੜੇ ਦੀ ਦੁਕਾਨ ਤੋਂ ਤੁਹਾਨੂੰ ਦੱਸ ਦਿੰਦਾ, ਪਰ ਉਹ ਠੱਗ ਵੀ ਪੰਜ ਸੌ ਕਹੇਗਾ, ਪਰ ਪੰਜ ਸੌ ਬਣ ਜਾਂਦੇ, ਦੋ ਸੌ ਚ ਦੇਗਾ।
ਆਪਦੇ ਰੰਗ ਦੀ ਪਸੰਦ ਦੀ ਮੁੰਡਾ ਮੁੰਡਾ ਹਾਂ, ਮੁੰਡਾ ਲੈ।
ਚਲੋ ਠੀਕ ਹੈ, ਆਪਣੀ ਪਸੰਦ ਠੀਕ ਰਹਿੰਦਾ। ਸੌ ਲੱਗਿਆ, ਪੰਜਾਹ ਲੱਗਿਆ, ਫਿਰ ਨਹੀਂ ਹੁੰਦਾ।
ਹਾਂ ਹਾਂ ਹਾਂ, ਮੁੰਡਾ ਲਊਗਾ ਨਾ।
ਹਾਂ, ਰੰਗ ਦਾ ਮੈਂ ਤਾਂ ਲਿਆਇਆ, ਉਹ ਮੁੰਡੇ ਨੇ ਲਿਆਉਣੀ ਆਪਣੇ ਪਸੰਦ ਦੀ।
ਮੁੰਡੇ ਨੇ ਲੈਣੀਆਂ ਨੇ ਫਿਰ।
ਪੈਂਟ ਯਾਰ ਜਿਹੜੀ ਰੈਡੀਮੇਡ ਉਹ ਮੈਨੂੰ ਪਸੰਦ ਨਹੀਂ, ਮੈਂ ਆਪਣੀ ਬਣਾਈ ਠੀਕ ਰਹਿੰਦੀ।
ਹਾਂ,
ਹਾਂ, ਉਹਨਾਂ ਤਾਂ ਮੈਂ ਵੀ ਆਪਣੀ ਉਮਰ ਇੱਕੋ।
ਜਾਓ, ਕੋਟ ਜੈਕਟ ਬਹੁਤ ਬਹੁਤ ਸਸਤੇ ਮਿਲਦੀ ਹੈ।
ਕਿੱਥੇ?
ਸੰਡੇ ਮਾਰਕੀਟ।
ਉਹ ਸੰਡੇ ਮਾਰਕੀਟ ਤੇਰਾ ਲੱਗਦਾ ਪੋਲੋ ਗਰਾਊਂਡ ਦੇ ਸਾਹਮਣੇ। ਪੋਲੋ ਗਰਾਊਂਡ ਨਹੀਂ,
ਹਾਂ।
ਹੂੰ ਹੂੰ।
ਉੱਥੇ ਨਹੀਂ ਜਾਣਾ, ਇਹ ਜਾਣਾ ਅਹ, ਨਾ ਨਾ, ਨਾਭਾ ਗੇਟ ਦੇ ਸਭ ਨੀਚੇ।
ਹੂੰ। ਨਾਭਾ ਗੇਟ।
ਹਾਂ, ਪਹਿਲਾਂ।
ਹਲੇ ਆਹ ਘੈਂਟ ਲੱਗਦਾ।
ਹਨਾ।
ਹੂੰ।
ਆ ਨਾ, ਇਹ ਨਹੀਂ ਲੈਣਾ, ਆ ਬੜਾ ਲੈਣਾ।
ਆਹ ਛੋਟ ਹੋਰ ਕਿਹੜਾ ਹਾਂ।
ਹਾਂ, ਇਹਨਾਂ ਦਾ ਕੀ ਫਾਇਦਾ ਫਰਕ ਹੈ ਇਹਨਾਂ ਦਾ? ਆਹ ਮੋਤ ਸੀ
ਬਸ ਡੇਣੇ ਜੀ ਕਿ ਸਾਈਜ਼ ਛੋਟਾ ਵੱਡਾ ਜੀ
ਪਸਮ ਵਾਲਿਆਂ ਦਾ ਇਹਨਾਂ ਦਾ।
ਹੈ। ਪਸ਼ਮ ਵਾਲੇ ਚੱਲਦੇ, ਦੋਨੇ ਚੱਲਦੇ, ਉਹ ਗੋਲਡਨ ਹੈ, ਨੀਲਾ ਵਗੈਰਾ ਰੰਗ ਹੈ।
ਅੱਛਾ, ਇਹਦਾ ਕੀ ਰੇਟ ਆ
ਕਿਹੜਾ ਜੀ?
ਇਹਦਾ, ਪਸਮ ਵਾਲੇ ਦਾ? ਇਹਦਾ ਸੀ
ਇਹ ਪਸ਼ਮ ਵਾਲਾ ਜੀ ਪਏਗਾ ਜੀ ਆਪਾਂ ਨੂੰ, ਇਹ ਦੋ ਸੌ ਦਾ ਪਏਗਾ ਜੀ, ਇਹ ਢਾਈ ਸੌ ਦਾ ਪਏਗਾ ਜੀ।
ਆ
ਕਿਹੜਾ? ਇਹ ਢਾਈ ਸੌ ਰੁਪਏ ਜੀ।
ਇਹ ਵੀ ਢਾਈ ਸੌ ਦਾ। ਆਹ
ਹਾਂਜੀ, ਸੇਮ ਹੀ ਢਾਈ ਸੌ ਲਈ ਨਹੀਂ
ਆਹ ਆਹ ਲੈਣਾ, ਕਿਹੜਾ ਲੈਣਾ? ਆਹ ਠੀਕ ਆ।
ਇਹ ਰੈਂਟ ਤੇ ਨਹੀਂ ਦਿੰਦੇ ਹੈਗੇ।
ਨਾ, ਰੈਂਟ ਨਹੀਂ।
ਹੂੰ, ਫਿਰ ਇਹਨਾਂ ਚੋਂ ਦੇ ਦੇ ਇੱਕ ਇੱਕ ਸਾਰ ਦੇ ਹੀ ਨੇ ਹਨਾ।
ਉਹ ਲੈ ਲਓ,
ਨਹੀਂ, ਹੈਂਗਰ ਇਹ ਕਿਵੇਂ ਰੇ ਕਿ ਦਰਜਨ ਕਿਵੇਂ ਆ? ਜਾ ਹਜ਼ਾਰ ਤਾਂ ਲੱਗੀ ਪਈ ਆ ਵਿੱਚ ਇੱਕ
ਦੋ ਸੌ ਰੁਪਏ ਸਿਰਫ। ਕੋਈ ਵੀ ਸੌ ਦੇ ਦਿੰਦੇ ਮੈਡਮ। ਇਹ ਇਹ ਸਾਢੇ ਤਿੰਨ ਸੌ ਦਾ ਜੀ।
ਇਹ ਦਰਜਨ।
ਹਾਂਜੀ, ਦਰਜਨ ਉਹ ਢਾਈ ਸੌ ਦਾ, ਇਹ ਸਾਢੇ ਤਿੰਨ ਸੌ ਦਾ,
ਇਹ
ਵੀ ਮੈਂ ਕੋਈ ਘੱਟ ਲੱਗਦਾ।
ਦੋਨੋਂ ਹੀ ਹੈਵੀ ਹੈ।
ਆ ਵੀ ਵਧੀਆ ਨੇ, ਫਿਰ ਆਹ ਦੇ ਦੋ ਹਨਾ। ਹੂੰ, ਮਜ਼ਬੂਤ ਨੇ।
ਤੇ ਹੋਰ ਕੀ ਬੋਲਿਆ ਸੀ?
ਦਰਜਨ ਲੈਣੀ ਹੈ।
ਦਰਜਨੇ ਲਊ, ਕੱਪੜੇ ਬਹੁਤ ਨੇ। ਆਹ ਦੇ, ਆਹ ਵਧੀਆ ਨੇ ਪੱਲੇ। ਆਹ ਦੇ, ਆਹ ਵਧੀਆ ਨੇ ਪੱਲੇ।
ਇਹ ਤਾਂ ਬੜਾ ਹੈ ਨਾ।
ਉਹ ਠੀਕ ਨੇ ਛੋਟੇ। ਹਾਂ।
ਉਹ ਤਾਂ ਇਹੋ ਜਿਹਾ ਦੀ ਆਪਣੇ ਕੋਲ ਟਾਈ ਪਿੰਨ ਤਾਂ ਜਿਹੜੇ ਆ ਨਹੀਂ ਹੈਗੇ।
ਹਾਂ, ਹੈਗਾ ਤੇ ਹਾਂ ਵੇਖਿਆ, ਆਹ ਦੇਖ।
ਚਲ ਉਹਦਾ ਲੋੜ ਨਹੀਂ, ਟਾਈ ਤਾਂ ਮੈਂ ਇੰਨੀ ਲਾਉਂਦਾ ਵੀ ਨਹੀਂ।
ਦੋ ਦੋ ਚਮਚਿਆਂ ਨਾਲ। ਹੂੰ, ਕਹਿੰਦੀ ਟਿੱਕੀਆਂ ਖਾ ਕੇ ਆਈ ਆ।
और वापस नहीं ली जाती आईडी कभी भी तो ये बड़ी दिक्कत है। सबसे बड़ी दिक्कत यही है सीरियसली। मेरे दोस्त ने मेरे को अपनी आईडी रखी है वो बीच में
तो फ़ोन चेंज करा तो जरूरत तो पड़ेगी। प्रोटीन देना मेरे के साथ प्रोटीन रखी है वो थोड़ा बैठा हुआ होता है।
ਹਾਂ ਹਾਂ ਜੀ, ਆ ਗਏ ਆਪਾਂ ਖੇਤ ਬਾਹਰ। ਸਬਜ਼ੀ ਨੂੰ ਤੜਕਾ ਤਾਂ ਲਗਾਇਆ ਹੀ, ਹੁਣ ਇਹ ਪਾਲਕ, ਧਨੀਆ ਤੇ ਮੇਥੇ ਤੋੜਨੇ ਨੇ ਆਪਾਂ ਨੇ। ਦੇਖੋ ਕਬਾੜ ਕਿੰਨਾ ਹਨਾ, ਹੁਣ ਪਰਸਾਵਾਂ ਮੁੜਿਆ ਆਂਦਾ। ਤੇ ਆਹ ਦੇਖ ਲਓ ਧਨੀਏ 'ਚ ਧਨੀਏ 'ਚ ਵੀ ਕਬਾੜ ਏ ਕਬਾੜ। ਵਾਹਿਗੁਰੂ ਵਾਹਿਗੁਰੂ। ਪਾਲਕ ਵਧੀਆ, ਮੇਥੇ ਘੱਟ ਵਧੀਆ ਹੋਏ ਨੇ। ਇੱਧਰ ਸਾਗ ਹੋ ਗਿਆ ਆਪਣਾ, ਸਾਗ ਵੀ ਵਧੀਆ ਉੱਗਿਆ ਆ, ਹੋ ਗਿਆ। ਕਰੂੰਗੀ ਐਤਵਾਰ, ਸੋਮਵਾਰ ਤੱਕ ਬਣਾਉਂਗੀ, ਦੇਖੂੰਗੀ। ਐਤਵਾਰ ਨੂੰ ਨਹੀਂ ਤੋੜੂੰਗੀ, ਨਹੀਂ ਸੋਮਵਾਰ ਨੂੰ ਬਣਾ ਲਾਂਗੇ। ਦੇਖੋ ਧੁੱਪ ਕਿੰਨੀ ਵਧੀਆ। ਦੇਖੋ ਜਸਪ੍ਰੀਤ ਭੈਣ, ਤੇਰੇ ਲਾਈਵ ਤੋਂ ਬਾਅਦ ਮੈਂ ਇਹ ਲਾ ਲਿਆ ਸੀਗਾ, ਵੀਡੀਓ ਬਣਾਉਣੀ ਆ। ਦੇਖੋ ਧੁੱਪ ਕਿੰਨੀ ਵਧੀਆ। ਇੱਧਰ ਦੇਖੋ ਕਿੰਨੀ ਵਧੀਆ ਧੁੱਪ ਹੈ। ਉਹ ਬੱਚੇ ਖੇਡਦੇ ਨੇ ਧੁੱਪ 'ਚ, ਦੇਖੋ ਹਨਾ। ਹੁਣ ਪਾਲਕ ਧਨੀਆ ਤੋੜਾਂ ਮੈਂ, ਤੋੜ ਕੇ ਫਿਰ ਅੰਦਰ ਸਮਾਰੂੰਗੀ, ਸਮਾਰ ਕੇ ਫਿਰ ਚੀਰੂੰਗੀ, ਚੀਰ ਕੇ ਫਿਰ ਉਹ ਕਰੂੰਗੀ, ਸਬਜ਼ੀ 'ਚ ਪਾ ਦੂੰ। ਚੱਲ ਇੰਨੇ ਮਾੜੀ ਜਿਹੀ ਧੁੱਪੇ ਬਹਿ ਜੂੰਗੀ, ਨਾਲੇ ਨਾਲੇ ਉਹ ਕਰ ਲੂੰਗੀ, ਧੁੱਪ ਸੇਕ ਲੂੰਗੀ। ਲੋ ਜੀ, ਮੈਂ ਤੋੜ ਲਈ ਪਾਲਕ, ਧਨੀਆ, ਮੇਥੇ ਤੋੜ ਲਏ। ਇਹ ਦੇਖੋ ਝਾਰਨੀ 'ਚ ਤੇ ਤੋੜ ਲਏ। ਕਬਾੜ ਬੜਾ, ਪਰ ਹੁਣ ਸਮਾਰਨਾ ਪੈਣਾ ਮੈਨੂੰ, ਸਮਾਰ ਕੇ ਫੇਰ ਚੀਰੂੰਗੀ ਹਨਾ। ਇੱਧਰ ਗੇੜਾ ਦੇ ਆਈਏ ਆਪਾਂ ਇੱਧਰ ਨੂੰ ਖੇਤ 'ਚ ਨੂੰ। ਇੱਧਰ ਆਪਣਾ ਖੇਤ ਹੈ, ਇੱਧਰ ਪਾਥੀਆਂ ਪੱਥੀਆਂ ਪਈਆਂ ਨੇ, ਬੀਬੀਆਂ ਭੈਣਾਂ ਵੀ ਨਹੀਂ ਆਈਆਂ। ਧੁੰਦਾਂ ਬੜੀਆਂ ਤੀਆਂ, ਠੰਡ ਬੜੀ ਤੀ, ਬੀਬੀਆਂ ਕੀ ਕਰਦੀਆਂ ਭੈਣਾਂ ਵਿਚਾਰੀਆਂ ਹਨਾ। ਇੱਧਰ ਪਾਣੀ ਓ ਪਾਣੀ। ਇੱਧਰ ਬੰਦ ਕਰ ਦਨੇ, ਇੱਥੇ ਗੋਹਾ ਹੀ ਪੱਥ ਲਾਂਗੇ, ਇੱਥੇ ਕਿਹੜਾ ਕੁਛ ਬੀਜਣਾ ਹੋਰ, ਇੱਥੇ ਗੋਹਾ ਪੱਥਣਗੇ। ਦੇਖ ਲਓ ਢੇਰ ਲੱਗ ਗਏ।
ਇਹ ਘੀਏ ਦੀ ਬੇਲ ਆ ਹਨਾ, ਘੀਏ ਸੁੱਕ ਗਏ ਹੁਣ, ਬੇਲਾਂ ਸੁੱਕ ਗਈਆਂ, ਕੋਰਾ ਪੈ ਗਿਆ ਉਹ ਤੇ ਸੁੱਕ ਗਏ। ਹਾਂ, ਹੁਣ ਸੁੱਕ ਗਏ ਘੀਏ, ਸੁੱਕ ਗਈਆਂ ਬੇਲਾਂ। ਇੱਧਰ ਹੈਗੇ ਪਾਥੀਆਂ ਹੁਣ ਆਉਣਗੀਆਂ ਬੀਬੀਆਂ ਭੈਣਾਂ, ਕਹੂੰਗੀ ਉਹਨਾਂ ਨੂੰ ਵੀ ਗੋਹਾ ਪੱਥ ਜੋ ਬੀਬੀਓ ਭੈਣੋ। ਇੱਧਰ ਪਾਥੀਆਂ 'ਚ ਬਾੜਤਾ ਮੈਨੂੰ ਲੱਗਦਾ ਪਾਣੀ ਲਾਣੇਦਾਰ ਨੇ ਹਨਾ। ਹੂੰ, ਗੁੜ ਵੀ ਨਾ ਜਾਵਾਂ, ਨਹੀਂ ਗੁੜ ਹੀ ਨਹੀਂ ਹਨਾ। ਆਹ ਦੇਖ ਟੋਆ ਗਲੀ ਕਰੀ ਪਈ ਉਹਦੇ ਚੂਹਿਆਂ ਦੀ। ਹੋਰ ਆ ਬੀਬੀਆਂ ਨੂੰ ਕਹੂੰਗੀ ਲਾ ਦਿਓ ਪਹਿਲਾਂ ਹਨਾ, ਲਾ ਕੇ ਫਿਰ ਥੱਲਣਗੀਆਂ, ਫਿਰ ਪੱਥ ਦੇਣਗੀਆਂ। ਇੱਧਰ ਵੀ ਵਾਧੂ ਆ, ਚੱਲ ਇੱਥੇ ਸਰੋਂ ਬੀਜੀ ਪਈ ਆ ਲੈ। ਮੈਂ ਕਹਿੰਦੀ ਉਹਦੇ ਸਾਗ ਗੋਹਾ ਪੱਥ ਲੈਣਗੀਆਂ ਤੇ ਸਰੋਂ ਬੀਜੀ ਪਈ ਆ ਲਾਣੇਦਾਰ ਦੀ, ਖਾਣੀ ਬੀਜੀ ਵੀ ਆ, ਖਾਣੀ ਉੱਗਿਆ ਹੀ ਆਪ ਹੀ ਹਨਾ। ਪਤਾ ਨਹੀਂ ਆ ਵੀ ਬੀਜੀ ਪਈ ਆ ਸਰੋਂ ਤਾਂ ਲੈ ਲਾਣੇਦਾਰ ਨੇ। ਹੂੰ, ਲੈ ਇਹ ਤੋਂ ਬਾਅਦ ਚਲ ਆ ਵੀ ਹੋ ਜੂਗੀ, ਵੱਟਾਂ ਦੇ ਬੀਜੀ ਵੀ ਆ, ਵਿੱਚ ਵੀ ਆ, ਗੇੜਾ ਦਿੱਤਾ ਵਾ ਦੇ ਜਈ ਦੇ। ਹਾਂ, ਹੁਣ ਉੱਗੀ ਆ, ਲੇਟ ਬੀਜੀ ਆ ਨਾ, ਲੇਟ ਬੀਜੀ ਆ, ਲੇਟ ਉੱਗੀ ਆ। ਹਾਂ ਹਾਂ ਹੈਗੀ ਆ ਤਾਂ। ਹੋਰ ਲੈ ਐਤਕੀ ਤਾਂ ਸਾਗ ਵੀ ਲੋਕਾਂ ਤੋਂ ਲੈ ਕੇ ਕਰਿਆ, ਹਾਲੋਂ ਬੀਜੀ ਵੀ ਆ ਵਿੱਚੇ। ਆਹ ਦੇ ਲਾ ਚੂਹਿਆਂ ਨੇ ਕੀ ਕਰਿਆ ਪਿਆ। ਆਹ ਏ ਰੂੜੀ, ਉਹ ਕਹਿੰਦੀ ਸੀਗੀ ਇੱਕ ਦਿੱਲੀ ਵਾਲੀ ਭੈਣ, ਕੀ ਨਾਂ ਉਹਦਾ, ਰੂੜੀ ਕੀ ਹੁੰਦੀ ਆ? ਰੂੜੀ ਦੇਖ ਲਈ ਭਾਈ, ਵੀਡੀਓ ਦੇਖੇਂਗੀ। ਉਹ ਤੀ ਗੋਹਾ, ਗੋਹਾ ਇਹ ਰੂੜੀ ਕਹਿੰਦੇ ਨੇ ਇਹਨੂੰ। ਰੂੜੀ, ਰੂੜੀ ਕਿਹਨੂੰ ਕਹਿੰਦੇ ਨੇ? ਹੁਣ ਇੱਧਰ ਨੂੰ ਮੁੜਨਾ ਪਊਗਾ, ਆਪਣਾ ਘਰ ਹੋ ਸੀ, ਉਹ ਜਾਮਣ ਸੀ, ਉਹ ਤੂੜੀ ਸੀ। ਹੁਣ ਇੱਧਰ ਨੂੰ ਮੁੜ ਕੇ ਫਿਰ ਇੱਧਰ ਨੂੰ ਘੁੰਮ ਕੇ ਆਉਣਾ ਪਊ, ਇੱਧਰ ਨੂੰ ਮੁੜਨਾ ਪਊ ਗੱਡੀਆਂ ਨੂੰ, ਪਿੱਛੇ ਨੂੰ ਵਾਪਸ ਚੱਲੀਏ ਹਨਾ। ਇੱਧਰ ਨੂੰ ਹੀ ਜਾਣਾ ਪਊ, ਇੱਧਰ ਨੂੰ ਹੀ ਜਾ ਕੇ ਫੇਰ ਹੁਣ ਇੱਧਰ ਨੂੰ ਹੀ ਮੁੜਨਾ ਪਊਗਾ। ਆਪਣੀ ਝਾਰਨੀ ਉਰੇ ਪਈ ਆ ਨਾ ਪਾਲਕ ਧਨੀਏ ਦੀ, ਨਹੀਂ ਤਾਂ ਉਰੇ ਬਹਿ ਕੇ ਸਮਾਰ ਲੈਂਦੀ, ਉਰੇ ਬੈਠਣਾ ਔਖਾ, ਕਾਹਦੇ ਤੇ ਬੈਠਾ ਮੈਂ ਹਨਾ। ਉੱਥੇ ਮੰਜੇ ਤੇ ਸਮਾਰ ਲੂੰਗੀ ਧੁੱਪੇ ਬਹਿ ਕੇ। ਲੈ ਕੇ ਚੱਲਦੀ ਉੱਥੇ ਅੰਦਰ, ਅੰਦਰ ਧੁੱਪੇ ਉਰੇ ਢੇਰੀ ਲਾਉਣੀ ਪਊ ਗੋਹੇ ਨਾਲੇ, ਉਰੇ ਧੁੱਪੇ ਔਖਾ, ਉੱਥੇ ਥੈਲੇ ਤੇ ਧਰੂੰਗੀ, ਥੈਲਾ ਲੈਣੀ ਆ ਮੰਜੇ ਤੇ ਉੱਥੇ, ਤੇ ਉੱਥੇ ਸਮਾਰੂੰਗੀ। ਲੈ ਆਹ ਦਿਖਾ ਦਣੀ ਆ ਤੁਹਾਨੂੰ ਪਤੰਗ ਪਿਆ ਜਵਾਕਾਂ ਦਾ। ਲੈ ਹੋਰ ਲੈ ਪਤੰਗ ਜਵਾਕਾਂ ਦਾ। ਇਹ ਸੀਗੀ ਆਪਣੀ ਤੂੜੀ, ਲਾਣੇਦਾਰ ਲੈ ਗਿਆ ਮੈਨੂੰ ਲੱਗਦਾ ਤੂੜੀ ਹਨਾ। ਦੇਖਾਂ ਇੱਧਰ ਨੂੰ, ਦਰਵਾਜ਼ਾ ਖੁੱਲ੍ਹਾ ਮੱਝਾਂ ਵਾਲਾ, ਇੱਧਰ ਹੈਗਾ ਆਪਣਾ ਮੱਝਾਂ ਵਾਲਾ ਨਾ, ਬੰਦ ਪਿਆ, ਬੰਦ ਪਿਆ ਤਾਂ ਅੰਦਰ ਚੱਲਦੇ ਆਪਾਂ, ਸਵਾਰੀਏ ਧੁੱਪੇ।
ਤੋ ਜੀ ਉਰੀ ਬਹਿ ਕੇ ਪਾਲਕ ਧਨੀਆ ਸਮਾਰ ਲਿਆ, ਸਿੱਟਤਾ ਕਬਾੜ ਇਹਦੇ ਵਿੱਚੋਂ, ਤੇ ਉਰੀ ਬਹਿ ਕੇ ਪੱਲੀ ਤੇ ਚੀਰ ਵੀ ਲਿਆ। ਮੈਂ ਕਿਹਾ ਹੁਣ ਚੀਰ ਵੀ ਲੈਣੀ ਇੱਥੇ ਅੰਦਰ ਕਿੱਥੇ ਕੂੜਾ ਖਾਣਾ, ਉਰੀ ਕੂੜਾ ਸਮਾਰਤਾ, ਸਮਾਰ ਕੇ ਚੀਰ ਲਿਆ, ਕਬਾੜ ਕੱਢਤਾ। ਪੱਲੀ ਤੇ ਬਹਿ ਕੇ ਕੱਪੜੇ ਤੇ ਪਾਈ ਵੀ ਤੀ ਇਹ ਤੂੜੀ ਤੇ, ਤੂੜੀ ਤੇ ਪੈ ਕੇ ਆਈ ਵੀ ਤੀ, ਉਰੀ ਸਮਾਰ ਕੇ। ਲੋ ਚਲੋ ਹੁਣ ਚੱਲੀਏ ਅੰਦਰ ਆਪਾਂ ਆਪਣੇ ਘਰੇ। ਫਿਰ ਪੰਮੀ ਭੈਣ ਦੀ ਲਾਈਵ ਚ ਚਲਾਉਨੇ ਆ ਨਿੱਕ ਟਾਈਮ, ਫਿਰ ਦਿਖਾਵਾਂਗੇ ਆਪਾਂ ਤਾਂ ਚਾਰ ਵਜੇ ਤੋਂ ਪਹਿਲਾਂ, ਜਦੋਂ ਚਾਰ ਵਜੇ ਲਾਈਵ ਲਾਵਾਂਗੇ ਉਦੋਂ ਦਿਖਾ ਦਾਂਗੇ ਫਿਰ ਤੁਹਾਨੂੰ। ਦਾਲ ਸਬਜ਼ੀ ਨੂੰ ਤੜਕਾ ਲਾਇਆ ਵਾ, ਪਾਲਕ ਧਨੀਆ ਪਾਵਾਂਗੇ, ਧੋ ਕੇ ਰੱਖ ਦੇ। ਹੁਣ ਚੱਲਦੇ ਆਂ ਪੰਮੀ ਭੈਣ ਦੀ ਲਾਈਵ 'ਚ। ਚਲੋ ਅੰਦਰ ਚੱਲੀਏ, ਚਲੋ ਚਲੋ ਚਲੋ, ਭੱਜ ਲਓ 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 ਭੱਜ ਲਓ।